ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਪਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪਤਾ ਕੀ ਆਖਿਆ? ਉਹ ਕਹਿੰਦੇ, ਭਇਆ ਦੀਵਾਨਾ ਸ਼ਾਹ ਕਾ। ਕਹਿੰਦੇ, ਹੇ ਦੁਨੀਆ ਦੇ ਲੋਕੋ, ਤੁਸੀਂ ਭਾਵੇਂ ਮੈਨੂੰ ਭੂਤਨਾ ਆਖੋ, ਤੁਸੀਂ ਭਾਵੇਂ ਮੈਨੂੰ ਬੇਤਾਲਾ ਆਖੋ, ਤੁਸੀਂ ਭਾਵੇਂ ਜੋ ਮਰਜ਼ੀ ਆਖੀ ਜਾਓ, ਪਰ ਕਹਿੰਦੇ ਭਇਆ ਦੀਵਾਨਾ ਸ਼ਾਹ ਕਾ, ਮੈਂ ਤੇ ਉਸ ਅਕਾਲ ਪੁਰਖ ਦਾ, ਉਸ ਸ਼ਾਹ ਦਾ ਦੀਵਾਨਾ ਹਾਂ। ਭਇਆ ਦੀਵਾਨਾ ਸ਼ਾਹ ਕਾ, ਨਾਨਕ ਬਹੁਰਾਨਾ, ਹਉ ਹਰ ਬਿਨ ਅਵਰ ਨਾ ਜਾਣਾ। ਮੈਂ ਹਰੀ ਤੋਂ ਬਿਨਾ, ਰੱਬ ਤੋਂ ਬਿਨਾ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ। ਤੁਸੀਂ ਲੋਕ ਤੁਰੇ ਹੋਵੋਗੇ ਹੋਰ ਹੋਰ ਪਾਸੇ, ਕੋਈ ਜੋਤਸ਼ੀਆਂ ਵਾਲੇ ਪਾਸੇ ਨੂੰ ਤੁਰਿਆ ਹੋਏਗਾ, ਕੋਈ ਪਾਂਧਿਆਂ ਵਾਲੇ ਪਾਸੇ ਨੂੰ, ਕੋਈ ਮੜ੍ਹੀਆਂ ਕਬਰਾਂ ਵਾਲੇ ਪਾਸੇ ਨੂੰ, ਕੋਈ ਪਖੰਡੀ ਸਾਧਾਂ ਵਾਲੇ ਪਾਸੇ ਨੂੰ ਤੁਰਿਆ ਹੋਵੇਗਾ। ਪਰ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਮੇਰਾ ਸੰਬੰਧ ਜਿਹੜਾ ਹੈ ਉਹ ਤੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਨਾਲ ਹੈ। ਮੈਂ ਹੋਰ ਕਿਸੇ ਪਾਸੇ ਨਹੀਂ ਜਾਂਦਾ, ਕਿਉਂਕਿ ਮੈਨੂੰ ਇਹ ਗੱਲ ਸਮਝ ਆ ਗਈ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮੈਂ ਇੱਕ ਨਾਲ ਜੁੜਿਆ, ਕਿਉਂਕਿ ਸਾਹਿਬ ਮਾਲਕ ਇੱਕੋ ਹੀ ਹੈ। ਚੰਗੇ ਗੁਣਾਂ ਦੀ ਦਾਤ ਦੇਣ ਵਾਲਾ ਉਹ ਅਕਾਲ ਪੁਰਖ ਵੀ ਇੱਕ ਹੀ ਹੈ, ਜਿਹਨੇ ਮੇਰੇ ਜੀਵਨ ਨੂੰ ਸਵਾਰਨਾ ਹੈ। ਇਹ ਬਹੁਤੇ ਨਹੀਂ। ਬੰਦਾ ਥਾਂ ਥਾਂ ਦੇ ਉੱਤੇ ਭਟਕਦਾ ਫਿਰੇ ਨਾ, ਸ਼ਾਂਤੀ ਵੇਖੋ ਹਰ ਕਿਸੇ ਨੂੰ ਚਾਹੀਦੀ ਆਪਣੇ ਜੀਵਨ ਦੇ ਅੰਦਰ। ਤੁਹਾਨੂੰ ਅੱਜ ਤੱਕ ਇੱਕ ਵੀ ਬੰਦਾ ਐਸਾ ਨਹੀਂ ਮਿਲੇਗਾ ਜਿਹੜਾ ਇਹ ਕਹਿੰਦਾ ਹੋਵੇ ਕਿ ਮੇਰੇ ਜੀਵਨ ਦੇ ਅੰਦਰ ਰੱਬ ਜੀ ਅਸ਼ਾਂਤੀ ਆਵੇ। ਕੋਈ ਕਹਿੰਦਾ? ਕੋਈ ਅਸ਼ਾਂਤੀ ਮੰਗਦਾ? ਲੋਕ ਕੀ ਮੰਗਦੇ ਨੇ? ਸ਼ਾਂਤੀ ਦੇ ਦਿਓ ਜੀ, ਰੱਬ ਜੀ ਸ਼ਾਂਤੀ ਦੇ ਦਿਓ, ਟਿਕਾ ਦੇ ਦਿਓ, ਆਨੰਦ ਦੇ ਦਿਓ, ਸੁੱਖ ਦੇ ਦਿਓ। ਅੱਜ ਤੱਕ ਕਿਸੇ ਨੇ ਇਹ ਨਹੀਂ ਮੰਗਿਆ ਹੋਏਗਾ ਅਸ਼ਾਂਤੀ ਦੇ ਦਿਓ, ਦੁੱਖ ਦੇ ਦਿਓ। ਕੋਈ ਮੰਗਦਾ? ਕੋਈ ਨਹੀਂ ਮੰਗਦਾ। ਹਰ ਬੰਦਾ ਸ਼ਾਂਤੀ ਮੰਗਦਾ ਪਿਆ ਹੈ ਤੇ ਸ਼ਾਂਤੀ ਨੂੰ ਭਾਲਣ ਵਾਸਤੇ, ਟਿਕਾ ਨੂੰ ਲੱਭਣ ਵਾਸਤੇ, ਆਨੰਦ ਨੂੰ ਲੱਭਣ ਵਾਸਤੇ, ਸੁੱਖ ਨੂੰ ਲੱਭਣ ਵਾਸਤੇ ਬੰਦਾ ਕਰਦਾ ਪਤਾ ਕੀ ਪਿਆ? ਇਹ ਥਾਂ ਥਾਂ ਦੇ ਉੱਤੇ ਮਾਰਿਆ ਫਿਰਦਾ, ਇਹ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ, ਸੁਖ ਕੈ ਹੇਤ ਬਹੁਤ ਦੁੱਖ ਪਾਵਤ। ਕਹਿੰਦੇ ਸੁੱਖ ਦੀ ਖਾਤਰ ਨਾ ਬੰਦਾ ਆਪਣੇ ਘਰੋਂ ਨਿਕਲਦਾ, ਜੋਤਸ਼ੀਆਂ ਕੋਲ ਜਾਂਦਾ ਹੈ, ਪਾਂਧਿਆਂ ਕੋਲ ਜਾਂਦਾ ਹੈ, ਬਾਬਿਆਂ ਕੋਲ ਜਾਂਦਾ ਹੈ, ਮੜ੍ਹੀਆਂ ਤੇ ਜਾਂਦਾ ਹੈ, ਕਬਰਾਂ ਤੇ ਜਾਂਦਾ ਹੈ, ਜਾ ਕੇ ਹਰ ਜਗ੍ਹਾ ਸਿਰ ਝੁਕਾਉਂਦਾ ਹੈ, ਉੱਥੇ ਜਾ ਕੇ ਸੇਵਾ ਕਰਦਾ ਹੈ ਆਪਣੇ ਵੱਲੋਂ ਕਿ ਮੈਂ ਬਹੁਤ ਮਹਾਨ ਕੰਮ ਕਰਦਾ ਪਿਆ ਸੁੱਖ ਲੱਭਣ ਦੇ ਵਾਸਤੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਸੁੱਖ ਕੈ ਹੇਤ ਬਹੁਤ ਦੁੱਖ ਪਾਵਤ। ਸੁੱਖ ਦੀ ਖਾਤਰ ਘਰੋਂ ਤੁਰਿਆ, ਪਰ ਇਹਨੂੰ ਮਿਲਿਆ ਪਤਾ ਕੀ? ਬਹੁਤ ਦੁੱਖ ਪਾਵਤ। ਬੋਲੋ ਜੀ, ਕੀ ਮਿਲਿਆ? ਬਹੁਤ ਦੁੱਖ ਪਾਵਤ। ਚੱਲਿਆ ਸੀ ਸੁੱਖ ਲੱਭਣ ਵਾਸਤੇ, ਪਰ ਮਿਲਿਆ ਕੀ? ਮਿਲਿਆ ਦੁੱਖ। ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਇਹਨੇ ਜਨ ਜਨ ਦੀ ਸੇਵਾ ਕੀਤੀ ਜਾ ਕੇ, ਥਾਂ ਥਾਂ ਦੇ ਉੱਤੇ ਇਹਨੇ ਮੱਥੇ ਟੇਕੇ ਜਾ ਕੇ। ਸੇਵ ਕਰਤ ਜਨ ਜਨ ਕੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ, ਕਹਿੰਦੇ ਇਸ ਬੰਦੇ ਦਾ ਹਾਲ ਪਤਾ ਕੀ ਬਣਿਆ ਪਿਆ? ਦੁਆਰੇ ਦੁਆਰ ਸੁਆਨ ਜਿਉ ਡੋਲਤ। ਸੁਆਨ ਕਹਿੰਦੇ ਨੇ ਕੁੱਤੇ ਨੂੰ। ਇੱਕ ਕੁੱਤਾ ਤੇ ਹੁੰਦਾ ਮਾਲਕ ਦਾ ਵਫਾਦਾਰ, ਉਹ ਆਪਣੇ ਮਾਲਕ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾਂਦਾ, ਜਿਹਦੇ ਬਾਰੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਜ਼ਿਕਰ ਕੀਤਾ ਹੈ ਤੇ ਬਾਬਾ ਕਬੀਰ ਜੀ ਨੇ ਵੀ ਜ਼ਿਕਰ ਕੀਤਾ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ। ਕਹਿੰਦੇ ਮੈਂ ਵੀ ਆਪਣੇ ਮਾਲਕ ਦੇ ਦਰ ਦਾ ਕੂਕਰ ਹਾਂ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਤੇ ਮੇਰੇ ਮਾਲਕ ਨੇ ਮੇਰੇ ਗਲ ਦੇ ਵਿੱਚ ਹੁਕਮ ਰੂਪੀ ਪਟਾ ਪਾਇਆ ਹੋਇਆ। ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ, ਮੇਰਾ ਮਾਲਕ ਮੈਨੂੰ ਜਿੱਧਰ ਲੈ ਕੇ ਜਾਂਦਾ ਨਾ, ਮੈਂ ਉੱਧਰ ਜਾਣਾ। ਭਾਵ ਮੈਂ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਮੈਂ ਆਪਣੇ ਮਾਲਕ ਦੇ ਲਾਗੇ ਰਹਿਣਾ, ਜਿੱਧਰ ਮੇਰਾ ਮਾਲਕ ਲੈ ਕੇ ਜਾਏਗਾ ਮੈਂ ਉੱਧਰ ਜਾਵਾਂਗਾ, ਆਪਣੇ ਮਨ ਦੀ ਮਰਜ਼ੀ ਨਹੀਂ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਖਿਆ, ਕਹਿੰਦੇ ਇੱਕ ਕੂਕਰ ਤੇ ਉਹ ਜਿਹੜਾ ਮਾਲਕ ਦਾ ਵਫਾਦਾਰ ਹੈ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਇਹ ਕੂਕਰ ਉਹ ਹੈ ਜਿਹੜਾ ਮਾਲਕ ਦਾ ਵਫਾਦਾਰ ਹੈ, ਮਾਲਕ ਦਾ ਦਰ ਨਹੀਂ ਛੱਡਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਇਹ ਕੂਕਰ ਉਹ ਵੀ ਹੁੰਦਾ ਹੈ ਜਿਹੜਾ ਮਾਲਕ ਦਾ ਵਫਾਦਾਰ ਨਹੀਂ ਹੁੰਦਾ, ਉਹ ਥਾਂ ਥਾਂ ਦੇ ਉੱਤੇ ਜਾਂਦਾ। ਉਹ ਕਦੀ ਕਿਸੇ ਦੇ ਘਰੋਂ ਦੁੱਧ ਪੀਂਦਾ ਨਜ਼ਰ ਆ ਜਾਏਗਾ ਤੇ ਕਦੀ ਕਿਸੇ ਦੇ ਘਰੋਂ। ਉਹਦਾ ਕੋਈ ਇੱਕ ਥਾਂ ਟਿਕਾਣਾ ਨਹੀਂ, ਉਹ ਕਿਤੇ ਇੱਕ ਜਗ੍ਹਾ ਤੇ ਰਹਿੰਦਾ ਨਹੀਂ, ਉਹਦਾ ਕੋਈ ਇੱਕ ਮਾਲਕ ਨਹੀਂ, ਉਹ ਥਾਂ ਥਾਂ ਦੇ ਉੱਤੇ ਮੂੰਹ ਮਾਰਦਾ ਫਿਰਦਾ। ਕਹਿੰਦੇ ਬਹੁਤੀ ਵਾਰ ਦੁਨੀਆ ਦੇ ਲੋਕਾਂ ਦੇ ਹਾਲਾਤ ਵੀ ਉਸ ਕੂਕਰ ਵਰਗੇ ਬਣ ਜਾਂਦੇ ਨੇ ਜਿਨ੍ਹਾਂ ਦਾ ਇੱਕ ਮਾਲਕ ਨਹੀਂ ਹੁੰਦਾ, ਜਿਹੜੇ ਥਾਂ ਥਾਂ ਦੇ ਉੱਤੇ ਜਾ ਕੇ ਧੱਕੇ ਖਾਂਦੇ ਫਿਰਦੇ ਨੇ। ਦੁਆਰੇ ਦੁਆਰ ਸੁਆਨ ਜਿਉ ਡੋਲਤ, ਜਿਵੇਂ ਇੱਕ ਕੂਕਰ ਥਾਂ ਥਾਂ ਦੇ ਉੱਤੇ ਜਾਂਦਾ ਹੈ, ਵੱਖ-ਵੱਖ ਦੁਆਰਿਆਂ ਤੇ ਜਾਂਦਾ ਹੈ, ਕਹਿੰਦੇ ਸੇਮ ਇਸੇ ਤਰ੍ਹਾਂ ਦਾ ਹਾਲ ਜਿਹੜਾ ਹੈ ਉਹ ਬੰਦੇ ਦਾ ਵੀ ਬਣ ਚੁੱਕਿਆ। ਕਿਹੜੇ ਬੰਦੇ ਦਾ? ਜਿਹੜਾ ਰੱਬ ਨਾਲੋਂ ਟੁੱਟਾ ਹੋਇਆ, ਜਿਹਨੇ ਇੱਕ ਮਾਲਕ ਨਾਲ ਸਾਂਝ ਨਹੀਂ ਪਾਈ। ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਇਹਨੂੰ ਰੱਬ ਦੇ ਨਾਮ ਦੀ, ਰੱਬੀ ਗੁਣਾਂ ਦੀ, ਰੱਬੀ ਹੁਕਮ ਦੀ ਕੋਈ ਸੋਝੀ ਨਹੀਂ ਹੈਗੀ। ਇਹਨੇ ਕਦੀ ਬਾਣੀ ਨੂੰ ਪੜ੍ਹ ਕੇ ਨਹੀਂ ਵੇਖਿਆ, ਇਹਨੇ ਕਦੀ ਜਪਜੀ ਦੀ ਬਾਣੀ ਨਹੀਂ ਪੜ੍ਹੀ, ਇਹਨੇ ਕਦੀ ਸੁਖਮਨੀ ਦੀ ਬਾਣੀ ਨੂੰ ਨਹੀਂ ਵਿਚਾਰਿਆ, ਇਹਨੇ ਕਦੀ ਆਸਾ ਕੀ ਵਾਰ ਦੀ ਪਾਵਨ ਬਾਣੀ ਨੂੰ ਨਹੀਂ ਵਿਚਾਰਿਆ। ਇਹ ਕੀ ਕਰਦਾ? ਇਹ ਥਾਂ ਥਾਂ ਦੇ ਉੱਤੇ ਜਾਂਦਾ ਹੈ, ਇਹ ਗੁਰਦੁਆਰੇ ਵੀ ਆ ਜਾਂਦਾ, ਇਹ ਮੜ੍ਹੀ ਤੇ ਵੀ ਚਲਿਆ ਜਾਂਦਾ, ਇਹ ਕਬਰ ਤੇ ਵੀ ਚਲਿਆ ਜਾਂਦਾ, ਇਹ ਪਖੰਡੀ ਸਾਧਾਂ ਦੇ ਕੋਲ ਵੀ ਜਾਏਗਾ, ਇਹ ਜੋਤਸ਼ੀਆਂ ਤੇ ਪਾਂਧਿਆਂ ਦੇ ਕੋਲ ਜਾ ਕੇ ਵੀ ਧੱਕੇ ਖਾ ਲਏਗਾ ਤੇ ਇੱਥੇ ਆ ਕੇ ਵੀ ਮੱਥਾ ਟੇਕ ਲਏਗਾ, ਇੱਥੇ ਆ ਕੇ ਵੀ ਪਰਿਕਰਮਾ ਕਰ ਲਵੇਗਾ, ਇੱਥੇ ਆ ਕੇ ਗੁਰਦੁਆਰੇ 'ਚ ਲੰਗਰ ਵੀ ਕਰਾ ਦੇਵੇਗਾ, ਸੋਹਣਾ ਰੁਮਾਲਾ ਵੀ ਚੜ੍ਹਾ ਦੇਵੇਗਾ।
ਪਰ ਹੋਰ ਜਗ੍ਹਾਵਾਂ ਦੇ ਉੱਤੇ ਵੀ ਜਾਵੇਗਾ। ਕਿਉਂ? ਕੋਈ ਇੱਕ ਥਾਂ ਟਿਕਾਣਾ ਨਹੀਂ ਹੈ। ਇਹ ਉਹ ਕੂਕਰ ਬਣ ਚੁੱਕਿਆ ਹੈ ਜਿਹੜਾ ਕੂਕਰ ਥਾਂ ਥਾਂ ਦੇ ਉੱਤੇ ਜਾਂਦਾ ਹੈ। ਤੇ ਗੁਰੂ ਸਵਾਰਿਓ, ਚੇਤੇ ਰੱਖਿਓ, ਜਿਸ ਬੰਦੇ ਨੂੰ ਥਾਂ ਥਾਂ ਦੇ ਉੱਤੇ ਧੱਕੇ ਖਾਣ ਦੀ ਆਦਤ ਪੈ ਜਾਵੇ ਨਾ, ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਉਸ ਬੰਦੇ ਦੇ ਜੀਵਨ ਦੇ ਅੰਦਰ ਸ਼ਾਂਤੀ ਤੇ ਕਦੀ ਆ ਹੀ ਨਹੀਂ ਸਕਦੀ, ਟਿਕਾ ਤੇ ਕਦੀ ਆ ਹੀ ਨਹੀਂ ਸਕਦਾ, ਆਨੰਦ ਤੇ ਕਦੀ ਆ ਹੀ ਨਹੀਂ ਸਕਦਾ। ਉਹ ਬੰਦਾ ਸਾਰੀ ਜ਼ਿੰਦਗੀ ਅੰਦਰੋਂ ਪਰੇਸ਼ਾਨ ਰਹੇਗਾ, ਅੰਦਰੋਂ ਦੀ ਦੁਖੀ ਰਹੇਗਾ। ਕਿਉਂ? ਕਿਉਂਕਿ ਉਹਦੇ ਪੱਲੇ ਸੱਚ ਨਹੀਂ ਹੈਗਾ, ਸੱਚ ਦੀ ਵਿਚਾਰ ਉਹਦੇ ਪੱਲੇ ਨਹੀਂ ਹੈਗੀ। ਤਾਂਹੀਓ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਆਖਿਆ ਨਾ, ਹਰ ਬਿਨ, ਰੱਬ ਤੋਂ ਬਿਨਾਂ, ਜਿਨ੍ਹਾਂ ਦੇ ਪੱਲੇ ਰੱਬੀ ਬਾਣੀ ਦੀ ਵਿਚਾਰ ਨਹੀਂ ਹੈਗੀ, ਹਰ ਬਿਨ ਜੀਉ ਜਲ ਬਲ ਜਾਉ। ਰੱਬ ਤੋਂ ਬਿਨਾਂ ਇਹ ਜੀਉ, ਇਹ ਮਨ ਜਿਹੜਾ ਹੈ ਨਾ, ਇਹ ਸੜਦਾ ਏ, ਬਲਦਾ ਏ ਵਿਕਾਰਾਂ ਦੀ ਅੱਗ ਦੇ ਵਿੱਚ, ਕਰਮਕਾਂਡ ਦੀ ਅੱਗ ਦੇ ਵਿੱਚ, ਮਨ ਮੱਤਾਂ ਦੀ ਅੱਗ ਦੇ ਵਿੱਚ ਇਹ ਮਨ ਜਿਹੜਾ ਏ ਉਹ ਸੜਦਾ ਏ, ਤੇ ਸੜ ਸੜ ਕੇ ਇਹ ਮਨ ਜਿਹੜਾ ਏ ਨਾ ਉਹ ਕਾਲਾ ਹੋ ਜਾਂਦਾ ਏ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਇਹ ਮਨ ਜਿਹੜਾ ਏ ਉਹ ਵਿਕਾਰਾਂ ਦੀ ਅੱਗ ਦੇ ਵਿੱਚ ਸੜ ਸੜ ਕੇ ਕਾਲਾ ਹੋਇਆ ਪਿਆ। ਹੁਣ ਜੇ ਕੋਈ ਆਖੇ ਜੀ ਇਸ ਮਨ ਨੂੰ ਸਾਫ਼ ਕਰਨਾ ਹੈ, ਇਹ ਮਨ ਬਹੁਤ ਮੈਲਾ ਹੋ ਗਿਆ, ਇਹ ਮੇਰੀ ਮੱਤ ਜਿਹੜੀ ਹੈ ਇਹ ਬਹੁਤ ਮੈਲੀ ਹੋ ਗਈ, ਇਹਨੂੰ ਸਾਫ਼ ਕਿਵੇਂ ਕੀਤਾ ਜਾਵੇ? ਤਾਂ ਗੁਰੂ ਸਾਹਿਬ ਨੇ ਬਾਣੀ 'ਚ ਉਹ ਵੀ ਦੱਸਿਆ ਵੀ ਇਹਨੂੰ ਲਿਸ਼ਕਾਇਆ ਕਿਵੇਂ ਜਾ ਸਕਦਾ ਹੈ। ਭਰੀਐ ਮਤ ਪਾਪਾਂ ਕੈ ਸੰਗ। ਇਹ ਤਾਂ ਪੰਕਤੀਆਂ ਸਭ ਨੂੰ ਚੇਤੇ ਹੋਣੀਆਂ। ਬੋਲੋ ਜੀ, ਭਰੀਐ ਮਤ ਪਾਪਾਂ ਕੇ ਸੰਗ। ਹੁਣ ਜਿਹੜੀ ਮੱਤ ਪਾਪਾਂ ਦੇ ਨਾਲ ਭਰ ਜਾਵੇ, ਮੱਤ ਮੈਲੀ ਹੋ ਗਈ, ਇਹ ਮਨ ਮੈਲਾ ਹੋ ਗਿਆ ਵਿਕਾਰਾਂ ਦੀ ਅੱਗ ਦੇ ਵਿੱਚ, ਭਰੀਐ ਮਤ ਪਾਪਾਂ ਕੈ ਸੰਗ, ਉਹਨੂੰ ਧੋਤਾ ਕਿਵੇਂ ਜਾ ਸਕਦਾ? ਉਹ ਧੋਪੈ ਨਾਵੈ ਕੈ ਰੰਗ। ਜੇ ਇਸ ਮਨ ਨੂੰ ਧੋਣਾ ਹੈ, ਜੇ ਇਸ ਮੱਤ ਨੂੰ ਧੋਣਾ ਹੈ, ਤੇ ਕਿਵੇਂ ਧੋਤਾ ਜਾ ਸਕਦਾ? ਉਹ ਧੋਪੈ ਨਾਵੈ ਕੈ ਰੰਗ। ਰੱਬ ਜੀ ਨਾਲ ਸਾਂਝ ਪਾ ਕੇ ਹੀ ਉਹਨੂੰ ਧੋਤਾ ਜਾ ਸਕਦਾ ਹੈ। ਗੁਰਬਾਣੀ ਨੂੰ ਆਪ ਪੜ੍ਹ ਕੇ ਹੀ ਧੋਤਾ ਜਾ ਸਕਦਾ ਹੈ। ਗੁਰਬਾਣੀ ਨੂੰ ਆਪ ਵਿਚਾਰ ਕੇ, ਗੁਰਬਾਣੀ ਨੂੰ ਆਪ ਜੀਵਨ ਦੇ ਅੰਦਰ ਕਮਾ ਕੇ ਹੀ ਇਸ ਮਨ ਨੂੰ, ਇਸ ਮੱਤ ਨੂੰ ਧੋਤਾ ਜਾ ਸਕਦਾ ਹੈ। ਤੇ ਗੁਰੂ ਸਵਾਰਿਓ, ਜਿਨ੍ਹਾਂ ਨੇ ਆਪ ਬਾਣੀ ਨੂੰ ਨਹੀਂ ਨਾ ਪੜ੍ਹਿਆ, ਜਿਨ੍ਹਾਂ ਨੇ ਆਪ ਗੁਰਬਾਣੀ ਨੂੰ ਨਹੀਂ ਵਿਚਾਰਿਆ, ਜੀਵਨ 'ਚ ਨਹੀਂ ਕਮਾਇਆ, ਸੱਚ ਕਰਕੇ ਜਾਣਿਓ, ਭਾਵੇਂ ਸਾਰੀ ਜ਼ਿੰਦਗੀ ਉਹ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕਦੇ ਰਹਿਣ ਨਾ, ਭਾਵੇਂ ਸਾਰੀ ਜ਼ਿੰਦਗੀ ਚੌਰ ਕਰਦੇ ਰਹਿਣ, ਵਧੀਆ ਤੋਂ ਵਧੀਆ ਰੁਮਾਲੇ ਚੜ੍ਹਾਉਂਦੇ ਰਹਿਣ, ਭਾਵੇਂ ਸਾਰੀ ਜ਼ਿੰਦਗੀ ਉਹ ਗੁਰਦੁਆਰੇ ਵੀ ਆਉਂਦੇ ਰਹਿਣ, ਪਰ ਜੇ ਆਪ ਬਾਣੀ ਨੂੰ ਨਹੀਂ ਪੜ੍ਹਿਆ, ਆਪ ਬਾਣੀ ਨੂੰ ਨਹੀਂ ਵਿਚਾਰਿਆ ਤੇ ਆਪ ਬਾਣੀ ਨੂੰ ਜੀਵਨ 'ਚ ਨਹੀਂ ਕਮਾਇਆ, ਸੱਚ ਕਰਕੇ ਜਾਣਿਓ, ਇਹ ਮਨ ਸੜੇ ਦਾ ਸੜਿਆ ਹੀ ਰਵੇਗਾ।
ਇਹਨੇ ਲਿਸ਼ਕਣਾ ਨਹੀਂ ਹੈ, ਇਹਨੇ ਸਾਫ਼ ਨਹੀਂ ਹੋਣਾ, ਬੰਦਾ ਅੰਦਰੋਂ ਦੀ ਦੁਖੀ ਰਹੇਗਾ। ਅੱਜ ਵੇਖੋ ਨਾ, ਬਾਹਰਲੇ ਤੌਰ ਦੇ ਉੱਤੇ ਬੰਦੇ ਕੋਲ ਸਭ ਕੁਝ ਹੈਗਾ, ਸੋਹਣਾ ਘਰ ਵੀ ਹੈ, ਵਧੀਆ ਗੱਡੀ ਵੀ ਹੈ, ਖਾਣ ਪੀਣ ਨੂੰ ਵੀ ਚੰਗਾ ਹੈ, ਬੈਂਕ ਬੈਲੈਂਸ ਵੀ ਹੈਗਾ, ਪਰ ਫਿਰ ਵੀ ਅੰਦਰੋਂ ਦੁਖੀ ਹੈ, ਪਰੇਸ਼ਾਨ ਹੈ। ਪਤਾ ਕਿਉਂ? ਕਿਉਂਕਿ ਅਸਲੀ ਖਜ਼ਾਨਾ ਨਹੀਂ ਇਹਦੇ ਕੋਲ ਹੈਗਾ। ਉਹ ਖਜ਼ਾਨਾ ਕਿਹੜਾ? ਉਹ ਖਜ਼ਾਨਾ ਹੈ ਚੰਗੇ ਗੁਣਾਂ ਦਾ, ਉਹ ਖਜ਼ਾਨਾ ਹੈ ਸਤ, ਸੰਤੋਖ, ਦਇਆ, ਧਰਮ, ਧੀਰਜ ਦਾ। ਉਹ ਖਜ਼ਾਨਾ ਹੈ ਜਿਹਦਾ ਜ਼ਿਕਰ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਚੰਗੇ ਗੁਣਾਂ ਦਾ ਜਿਹੜਾ ਖਜ਼ਾਨਾ ਹੈ ਨਾ, ਇਹ ਰੱਬੀ ਬਾਣੀ ਦਾ ਖਜ਼ਾਨਾ ਹੈ ਜਿਹੜਾ, ਇਹ ਬੰਦੇ ਦੇ ਪੱਲੇ ਨਹੀਂ ਹੈਗਾ। ਅੱਜ।